ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਤਿ ਸ੍ਰੀ ਅਕਾਲ ਜੀ, ਦੇਖ ਰਹੇ ਹੋ ਤੁਸੀਂ ਇੰਡੀਅਨ ਟੀਵੀ ਨਿਊਜ਼ ਪੰਜਾਬ, ਮੈਂ ਕੁਲਵਿੰਦਰ ਸਿੰਘ ਰਸੂਲਪੁਰ। ਖੜੇ ਆ ਅਸੀਂ ਪੁਲਿਸ ਲਾਈਨ ਰੂਪਨਗਰ ਵਿਖੇ, ਜਿੱਥੇ ਐਸਐਸਪੀ ਰੂਪਨਗਰ ਦੀਆਂ ਹਦਾਇਤਾਂ ਅਨੁਸਾਰ ਇੱਕ ਲੋਕਾਂ ਦੀਆਂ ਦਰਖਾਸਤਾਂ ਦੇ ਨਿਪਟਾਰੇ ਸੰਬੰਧੀ ਤੇ ਕੈਂਪ ਲੱਗ ਰਿਹਾ ਹੈ। ਸੋ ਇਹ ਤਸਵੀਰਾਂ ਤੁਸੀਂ ਰੋ ਰੂਪਨਗਰ ਤੋਂ ਦੇਖ ਰਹੇ ਹੋ, ਜਿੱਥੇ ਕਿ ਲੋਕਾਂ ਦੀਆਂ ਜੋ ਦਰਖਾਸਤਾਂ ਹਨ ਉਹਨਾਂ ਦੇ ਸੰਬੰਧੀ ਇੱਥੇ ਇੱਕ ਕੈਂਪ ਲੱਗ ਰਿਹਾ ਤੇ ਲੋਕਾਂ ਵੱਲ- ਵੱਲੋਂ ਕੀ ਕਿਹਾ ਕਿਹਾ ਜਾ ਰਿਹਾ, ਉਹ ਵੀ ਆਪਾਂ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਇੱਥੇ ਪੁਲਿਸ ਅਫਸਰਾਂ ਵੱਲੋਂ ਜਿਹੜਾ ਵਧੀਆ ਉ- ਉ- ਉੱਦਮ ਕੀਤਾ ਜਾ ਰਿਹਾ ਹੈ ਤੇ ਇੱਥੇ ਪਹਿਲੀ ਵਾਰ ਹੈ ਜਿਹੜਾ ਇਹ ਕੈਂਪ ਇਹ ਰੂਪਨਗਰ ਦੇ ਵਿੱਚ ਪੰਜਾਬ ਸਰਕਾਰ ਤੇ ਜ਼ਿਲ੍ਹਾ ਰੂਪਨਗਰ ਪ੍ਰਸ਼ਾਸਨ ਵੱਲੋਂ ਇੱਕ ਕੈਂਪ ਲਾਇਆ ਜਾ ਰਿਹਾ।
ਐਲੋ ਤਾਂ ਨਹੀਂ
ਸੋ ਇਹ ਤਸਵੀਰਾਂ ਤੁਸੀਂ ਰੂਪਨਗਰ ਤੋਂ ਦੇਖ ਰਹੇ ਹੋ।
ਦੇਖੀ, ਐਲੋ ਤਾਂ ਨਹੀਂ ਹੈਗਾ ਅੰਦਰ? ਐਲੋ ਤਾਂ ਨਹੀਂ ਆਉਂਦਾ?
ਨਾਮ ਜੀ ਤੁਹਾਡਾ?
ਮੇਰਾ ਨਾਮ ਜਰਨੈਲ ਸਿੰਘ, ਪਿੰਡ ਰੁਕਾਲੀ ਮਾਨਗੜ੍ਹ ਤੋਂ ਜੀ।
ਤੇ ਅੱਜ ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਕੈਂਪ ਲਾਇਆ ਜਾ ਰਿਹਾ ਹੈ ਦਰਖਾਸਤਾਂ ਸੰਬੰਧੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਐਸਐਸਪੀ ਰੂਪਨਗਰ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜੋ ਸਾਡੀਆਂ ਲੰਬੇ ਟਾਈਮ ਤੋਂ ਦਰਖਾਸਤਾਂ ਪੈਂਡਿੰਗ ਸਨ, ਉਹਨਾਂ ਲਈ ਅੱਜ ਪ੍ਰਸ਼ਾਸਨ ਵੱਲੋਂ ਕੈਂਪ ਲਗਾਇਆ ਗਿਆ ਹੈ ਰੂਪਨਗਰ ਵਿਖੇ। ਅਸੀਂ ਪੰਜਾਬ ਸਰਕਾਰ ਅਤੇ ਐਸਐਸਪੀ ਰੂਪਨਗਰ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜੋ ਸਾਡਾ ਬਹੁਤ ਜਲਦੀ ਤੋਂ ਜਲਦੀ ਨਿਪਟਾਰੇ ਦਰਖਾਸਤਾਂ ਦੇ ਅੱਜ ਕਰਾ ਰਹੇ ਨੇ।